ਕੀ ਆਜ਼ਾਦੀ ਦੇ ਛਿਹੱਤਰ ਸਾਲਾਂ ਬਾਅਦ ਸਾਡਾ ਇਹ ਮੁਲਕ ਸ਼ਹੀਦਾਂ ਦੇ ਸੁਪਨਿਆਂ ਦਾ ਮੁਲਕ ਬਣ ਪਾਇਆ?
ਜਿਹੜੇ ਸ਼ਹੀਦ ਸੁਖਦੇਵ ਜੀ ਸੀ, ਉਹ ਮੇਰੇ ਨਾਨਾ ਜੀ ਸੀ।
ਜੀ,
ਅਸੀਂ ਅੱਜ ਵੀ ਗੁਲਾਮ ਹਾਂ। ਗੋਰੇ ਅੰਗਰੇਜ਼ ਚਲੇ ਗਏ, ਪਰ ਕਾਲੇ ਸਾਡੇ ਅੱਜ ਵੀ ਦੇਸ਼ 'ਚ ਬੈਠੇ। ਖੁਸ਼ਹਾਲ Punjab ਨਸ਼ੇ ਵੱਲ ਜਾਵੇ, ਚੋਰੀ ਚਕਾਰੀ ਵੱਲ ਜਾਵੇ। ਅੱਜ ਇੱਥੋਂ ਜਿੰਨੀ ਨੌਜਵਾਨ ਪੀੜ੍ਹੀ ਵਿਦੇਸ਼ਾਂ 'ਚ ਜਾ ਰਹੀ ਹੈ, ਉੱਥੇ ਜਾ ਕੇ ਗੁਲਾਮੀ ਕਰ ਰਹੀ ਹੈ ਅੰਗਰੇਜ਼ਾਂ ਦੀਆਂ। ਕੋਈ ਖੇਤਾਂ 'ਚ ਕਰ ਰਿਹਾ, ਕੋਈ ਟਰੱਕ ਚਲਾ ਰਿਹਾ, ਕੋਈ ਰੈਸਟੋਰੈਂਟ 'ਤੇ ਕੰਮ ਕਰ ਰਿਹਾ ਹੈ। ਤੇ ਕਿਆ ਸਰਕਾਰਾਂ ਚਾਹਣ ਤੇ ਇੱਥੇ ਨੌਕਰੀਆਂ ਨਹੀਂ ਮਿਲ ਸਕਦੀਆਂ? ਭ੍ਰਿਸ਼ਟਾਚਾਰ ਇੱਕ ਨਸ਼ੇ ਵਾਂਗੂ ਸਾਡੀ ਨਸਾਂ 'ਚ ਵੜ ਗਿਆ।
ਇੱਕ ਰਿਕਸ਼ਾ ਚਾਲਕ ਦੇ ਲਈ, ਇੱਕ ਮਜ਼ਦੂਰ ਦੇ ਲਈ, ਇੱਕ ਦਿਹਾੜੀਦਾਰ ਦੇ ਲਈ ਆਜ਼ਾਦੀ ਦੇ ਕੀ ਮਾਇਨੇ ਨੇ?
ਸਿਰਫ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਨਾਂ ਤੇ ਵਿਧਾਨ ਸਭਾ 'ਚ ਜਿੰਦਾਬਾਦ ਦੇ ਨਾਰੇ, ਅਸੀਂ ਵੋਟਾਂ ਇਕੱਠੀਆਂ ਕਰਨੀਆਂ। ਬਿਨਾਂ ਪੈਸੇ ਦਿੱਤੇ ਤਾਂ ਤੁਸੀਂ ਕਿਸੇ ਵੀ ਡਿਪਾਰਟਮੈਂਟ ਸਰਕਾਰੀ ਚੱਲ ਜਾਓ, ਕਿਤੇ ਕੰਮ ਹੀ ਨਹੀਂ ਹੋ ਰਿਹਾ ਜੀ। ਅੱਜ ਮੈਂ ਖੁਦ ਇੱਕ ਕੰਮ ਕਰਾਉਣਾ ਸੀ, ਉੱਥੇ ਮੈਂ ਖੁਦ ਪੈਸੇ ਦੇ ਕੇ ਕੰਮ ਕਰਾ ਕੇ ਆਇਆ ਜੀ। ਇੱਕ ਐਮ ਐਲ ਏ ਅਗਰ ਇਲੈਕਸ਼ਨ ਲੜਦਾ ਹੈ ਤਾਂ ਲੋਕਾਂ ਦੀਆਂ ਸੇਵਾ ਲਈ ਲੜਦਾ ਹੈ, ਫਿਰ ਉਹਨੂੰ ਸੈਲਰੀ ਕਾਹਦੀ ਦਿੱਤੀ ਜਾਂਦੀ, ਫਿਰ ਉਹਨੂੰ ਪੈਨਸ਼ਨ ਕਾਹਦੀ ਦਿੱਤੀ ਜਾਂਦੀ?
ਆਜ਼ਾਦੀ ਦੀ ਸਤੱਤਰਵੀਂ ਵਰ੍ਹੇਗੰਢ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਤੁਸੀਂ ਵੇਖ ਰਹੇ ਹੋ ਜੀ S M Z news ਤੇ ਮੈਂ ਹਾਂ ਵਰਿੰਦਰ। ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਕਿ ਸਾਡੇ ਯੋਧਿਆਂ ਨੇ, ਦੇਸ਼ ਭਗਤਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ, ਸ਼ਹੀਦੀਆਂ ਪ੍ਰਾਪਤ ਕਰ ਸਾਡੇ ਪਿਆਰੇ ਭਾਰਤ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ। ਪਰ ਕੀ ਆਜ਼ਾਦੀ ਦੇ ਛਿਹੱਤਰ ਸਾਲਾਂ ਬਾਅਦ ਸਾਡਾ ਇਹ ਮੁਲਕ ਸ਼ਹੀਦਾਂ ਦੇ ਸੁਪਨਿਆਂ ਦਾ ਮੁਲਕ ਬਣ ਪਾਇਆ? ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਵਿਸ਼ਾਲ ਨਈਅਰ ਜੀ। ਜੀ ਵਿਸ਼ਾਲ ਜੀ, ਸਭ ਤੋਂ ਪਹਿਲਾਂ ਤੁਹਾਡਾ S M Z news 'ਚ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ। ਮੈਂ ਵਰਿੰਦਰ ਜੀ ਤੁਹਾਡਾ ਔਰ ਤੁਹਾਡੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਚੈਨਲ ਦੀ ਬਦੌਲਤ ਸ਼ਹੀਦ ਪਰਿਵਾਰ ਔਰ ਸੁਤੰਤਰਤਾ ਸੈਨਾਨੀ ਪਰਿਵਾਰਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ, ਜੋ ਉਹਨਾਂ ਦੀ ਮੰਗਾਂ ਨੇ, ਜੋ ਉਹਨਾਂ ਦੀ ਵਿਚਾਰਧਾਰਾ, ਉਹ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ, ਲੋਕਾਂ ਤੱਕ ਪਹੁੰਚਾਉਣ ਲਈ ਜੋ ਤੁਸੀਂ ਸਾਡੀ ਮਦਦ ਕਰਦੇ ਹੋ, ਮੈਂ ਉਸ ਲਈ ਤੁਹਾਡਾ ਤਹਿ ਦਿਲੋਂ ਔਰ ਤੁਹਾਡੀ ਪੂਰੀ ਟੀਮ ਦਾ, S M Z channel ਦਾ ਧੰਨਵਾਦ ਕਰਦਾ ਹਾਂ।
ਆਜ਼ਾਦੀ ਦੇ ਇਸ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।
ਆਪ ਜੀ ਨੂੰ ਵੀ ਆਜ਼ਾਦੀ ਦੇ ਸਤੱਤਰਵੇਂ, ਜਿਹੜਾ ਅੱਜ ਸਤੱਤਰਵਾਂ ਸਾਲ ਸਾਡੀ ਆਜ਼ਾਦੀ ਨੂੰ ਲੱਗ ਗਿਆ, ਤੁਹਾਡੀ ਪੂਰੀ ਟੀਮ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਆਜ਼ਾਦੀ ਦਾ ਜਿਹੜਾ ਅੱਜ ਇੱਕ ਸੁਨੇਹਾ ਲੋਕਾਂ ਤੱਕ ਪਹੁੰਚਾਉਣਾ ਚਾਹ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਮੁਬਾਰਕਬਾਦ ਵੀ ਦਿੰਦਾ ਹਾਂ ਔਰ ਸਾਡੀਆਂ ਕੁਝ ਆਵਾਜ਼ਾਂ ਸਰਕਾਰ ਤੱਕ ਪਹੁੰਚਾਉਣ ਲਈ ਜੋ ਤੁਸੀਂ ਅੱਜ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਨੂੰ ਅੱਜ ਇੱਥੇ ਬੁਲਾਇਆ, ਤੋ ਮੈਂ ਆਪਣੀਆਂ ਜੋ ਵੀ ਸੁਤੰਤਰਤਾ ਸੈਨਾਨੀਆਂ ਦੀਆਂ ਜੋ ਗੱਲਾਂ ਨੇ ਤੁਹਾਡੇ ਨਾਲ ਵਿਚਾਰਧਾਰਾ ਕਰਕੇ ਆਪਾਂ ਤਾਂ ਕਿ ਉਹ ਸਰਕਾਰ ਤੱਕ, ਲੋਕਾਂ ਤੱਕ ਸਾਡੀਆਂ ਜਿਹੜੀਆਂ ਗੱਲਾਂ ਨੇ ਉਹ ਪਹੁੰਚ ਸਕਣ।
ਆ ਜੀ ਵਿਸ਼ਾਲ ਜੀ, ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਸ਼ਹੀਦ ਪਰਿਵਾਰ ਦੇ ਨਾਲ ਤੁਹਾਡਾ ਕਿਸ ਢੰਗ ਨਾਲ ਸੰਬੰਧ ਹੈਗਾ?
ਮੈਂ ਦੇਖੋ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਸ਼ਹੀਦ ਸੁਖਦੇਵ ਜੀ ਸੀ, ਉਹ ਮੇਰੇ ਨਾਨਾ ਜੀ ਸੀ।
ਜੀ, ਕਿਸ ਢੰਗ ਨਾਲ ਮਤਲਬ?
ਸੁਖਦੇਵ ਜੀ ਦੇ ਜਦੋਂ ਤਿੰਨ ਸਾਲ ਦੇ ਸੀ, ਉਹਨਾਂ ਦੇ ਪਿਤਾ ਰਾਮ ਲਾਲ ਜੀ ਦੀ ਮ੍ਰਿਤੂ ਹੋ ਗਈ ਸੀ।
ਜੀ।
ਉਹ ਆਪਣੀ ਮਾਤਾ ਰਲੀ ਦੇਵੀ ਜੀ ਦੇ ਨਾਲ ਪਾਕਿਸਤਾਨ ਲਾਇਲਪੁਰ ਚਲੇ ਗਏ ਸੀ ਆਪਣੇ ਤਾਇਆ ਲਾਲਾ ਚਿੰਤਰਾਮ ਜੀ ਕੋਲੇ। ਲਾਲਾ ਚਿੰਤਰਾਮ ਜੀ ਨੇ ਸ਼ਹੀਦ ਸੁਖਦੇਵ ਜੀ ਦਾ ਪਾਲਣ ਪੋਸ਼ਣ ਕੀਤਾ। ਲਾਲਾ ਚਿੰਤਰਾਮ ਜੀ ਦੇ ਦੋ ਬੇਟੇ ਸੀ, ਪ੍ਰਕਾਸ਼ ਚੰਦ ਥਾਪਰ ਔਰ ਜਗਦੀਸ਼ ਥਾਪਰ ਜੀ।
ਜੀ।
ਜਿਹੜੇ ਜਗਦੀਸ਼ ਥਾਪਰ ਜੀ ਸੀਗੇ ਉਹ ਪਾਲਮਪੁਰ ਤੋਂ ਕਲਾਸ ਵਨ ਅਫਸਰ ਰਿਟਾਇਰ ਹੋਏ ਨੇ, ਔਰ ਜਿਹੜੇ ਪ੍ਰਕਾਸ਼ ਚੰਦ ਥਾਪਰ ਜੀ ਸੀ ਉਹ ਲੁਧਿਆਣੇ ਕੈਲਾਸ਼ ਚੌਂਕ ਦੇ ਵਸਨੀਕ ਸੀ ਔਰ ਵੀਹ ਸਾਲ ਮਿਊਨਿਸਪਲ ਕਾਰਪੋ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਪ੍ਰਕਾਸ਼ ਚੰਦ ਥਾਪਰ ਜੀ ਦੇ ਜਿਹੜੀ ਬੇਟੀ ਹੈ ਉਹ ਮੇਰੀ ਮਦਰ ਹੈ।
ਹੂੰ
ਪ੍ਰਕਾਸ਼ ਜੀ ਦੀਆਂ ਤਿੰਨ ਬੇਟੀਆਂ ਔਰ ਇੱਕ ਬੇਟਾ ਸੀ, ਸੌਰੀ ਚਾਰ ਬੇਟੀਆਂ ਇੱਕ ਬੇਟਾ ਸੀ, ਜਿਨ੍ਹਾਂ ਦੇ ਵਿੱਚੋਂ ਮੇਰੀ ਮਦਰ ਸ਼ਹੀਦ ਸੁਖਦੇਵ ਜੀ ਦੀ ਜੋ ਭਤੀਜੀ ਹੈ ਉਹ ਮੇਰੀ ਮਦਰ ਹੈ।
ਜੀ, ਮਤਲਬ ਕਿ ਤੁਹਾਡੇ ਮਾਤਾ ਜੀ ਦੇ ਚਾਚਾ ਜੀ ਸੀਗੇ, ਤਾਇਆ ਜੀ ਸੀਗੇ ਸ਼ਹੀਦ ਸੁਖਦੇਵ ਥਾਪਰ।
ਤਾਇਆ ਜੀ, ਤਾਇਆ ਜੀ ਸੀ ਸੁਖਦੇਵ ਜੀ।
ਚਲੋ ਅੱਛਾ ਵਿਸ਼ਾਲ ਜੀ, ਅੱਜ ਛਿਹੱਤਰ ਵਰ੍ਹੇ ਹੋ ਗਏ ਨੇ ਸਾਡੇ ਭਾਰਤ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਹੋਇਆਂ ਨੂੰ, ਜਿਵੇਂ ਕਿ ਸ਼ਹੀਦਾਂ ਨੇ ਆਪਣੀ ਕੁਰਬਾਨੀਆਂ ਦੇ ਕੇ ਸਾਡੇ ਇਸ ਪਿਆਰੇ ਭਾਰਤ ਨੂੰ ਉੱਨੀ ਸੌ ਸੰਤਾਲੀ 'ਚ ਆਜ਼ਾਦ ਕਰਵਾਇਆ ਸੀ। ਸਤੱਤਰਵਾਂ ਸਾਲ ਲੱਗ ਗਿਆ। ਇਸ ਆਜ਼ਾਦੀ ਨੂੰ ਛਿਹੱਤਰ ਵਰ੍ਹਿਆਂ ਸਾਲ ਬਾਅਦ, ਮਤਲਬ ਇਸ ਆਜ਼ਾਦੀ ਨੂੰ ਛਿਹੱਤਰ ਵਰ੍ਹਿਆਂ ਬਾਅਦ ਤੁਸੀਂ ਕਿਸ ਨਜ਼ਰ ਨਾਲ ਵੇਖਦੇ ਹੋ?
ਦੇਖੋ, ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲਾਂ ਸਾਡੇ ਅੰਗਰੇਜ਼ਾਂ ਨੇ ਇਸ ਦੇਸ਼ 'ਤੇ ਗੁਲਾਮੀ ਕੀਤੀ। ਅਸੀਂ ਉਦੋਂ ਵੀ ਗੁਲਾਮ ਸੀ ਅੰਗਰੇਜ਼ਾਂ ਦੇ, ਅਸੀਂ ਅੱਜ ਵੀ ਗੁਲਾਮ ਹਾਂ। ਗੋਰੇ ਅੰਗਰੇਜ਼ ਚਲੇ ਗਏ ਪਰ ਕਾਲੇ ਸਾਡੇ ਅੱਜ ਵੀ ਦੇਸ਼ 'ਚ ਬੈਠੇ ਨੇ, ਅਸੀਂ ਉਹਨਾਂ ਦੇ ਗੁਲਾਮ ਹੋ ਕੇ ਫਿਰ ਰਹਿ ਗਏ। ਕਿਆ ਭਗਤ ਸਿੰਘ ਜੀ ਨੇ ਕਿਹਾ ਸੀਗਾ ਕਿ ਆਪਣੀ ਸ਼ਹਾਦਤ ਤੋਂ ਬਾਅਦ ਕਿ ਸਾਡਾ ਜਿਹੜਾ Punjab ਹੈ, ਖੁਸ਼ਹਾਲ Punjab, ਨਸ਼ੇ ਵੱਲ ਜਾਵੇ, ਚੋਰੀ ਚਕਾਰੀ ਵੱਲ ਜਾਵੇ?
ਅੱਜ ਇੱਥੋਂ ਜਿੰਨੀ ਨੌਜਵਾਨ ਪੀੜ੍ਹੀ ਵਿਦੇਸ਼ਾਂ 'ਚ ਜਾ ਰਹੀ ਹੈ, ਉੱਥੇ ਜਾ ਕੇ ਗੁਲਾਮੀ ਕਰ ਰਹੀ ਹੈ ਅੰਗਰੇਜ਼ਾਂ ਦੀਆਂ। ਕੋਈ ਖੇਤਾਂ 'ਚ ਕਰ ਰਿਹਾ, ਕੋਈ ਟਰੱਕ ਚਲਾ ਰਿਹਾ, ਕੋਈ ਰੈਸਟੋਰੈਂਟ 'ਤੇ ਕੰਮ ਕਰ ਰਿਹਾ। ਅਤੇ ਕਿਆ ਸਰਕਾਰਾਂ ਚਾਹਣ ਤਾਂ ਇੱਥੇ ਨੌਕਰੀਆਂ ਨਹੀਂ ਮਿਲ ਸਕਦੀਆਂ? ਅਸੀਂ ਬਾਹਰ ਜਾ ਕੇ ਅੰਗਰੇਜ਼ਾਂ ਕੋਲ ਫਿਰ ਗੁਲਾਮੀ ਕਰ ਰਹੇ ਹਾਂ, ਉਹ ਕਿਉਂ? ਭਗਤ ਸਿੰਘ ਜੀ ਨੇ ਇਸ ਕਰਕੇ ਦੇਸ਼ ਆਜ਼ਾਦ ਕਰਾਇਆ ਸੀ, ਸੁਖਦੇਵ ਜੀ ਨੇ ਇਸੇ ਕਰਕੇ ਦੇਸ਼ ਆਜ਼ਾਦੀ ਕਿ ਸਾਡਾ ਇੱਕ ਖੁਸ਼ਹਾਲ ਦੇਸ਼ ਬਣੇ, ਭ੍ਰਸ਼ਟਾਚਾਰ ਮੁਕਤ ਹੋਵੇ, ਗਰੀਬ ਬੱਚਾ ਪੜ੍ਹ ਸਕੇ। ਕਿਆ ਅੱਜ ਸਤੱਤਰਵਾਂ ਆਜ਼ਾਦੀ ਦਿਹਾੜਾ ਚੱਲ ਰਿਹਾ ਹੈ, ਕਿਆ ਅੱਜ ਇੱਕ ਰਿਕਸ਼ਾ ਵਾਲੇ ਦਾ ਬੱਚਾ ਕਨਵੈਂਟ ਸਕੂਲ 'ਚ ਪੜ੍ਹ ਸਕਦਾ? ਕਿਆ ਡੀ ਪੀ ਐਸ 'ਚ ਪੜ੍ਹ ਸਕਦਾ? ਕਿਆ ਸਤਪਾਲ ਮਿੱਤਲ 'ਚ ਪੜ੍ਹ ਸਕਦਾ? ਬਿਲਕੁਲ ਨਹੀਂ। ਰਿਕਸ਼ਾ ਵਾਲੇ ਬੱਚੇ ਨੂੰ ਤਾਂ ਉੱਥੇ ਐਡਮਿਸ਼ਨ ਹੀ ਨਹੀਂ ਮਿਲਦੀ, ਸਿਰਫ ਉਹ ਸਰਕਾਰੀ ਸਕੂਲ ਜੋਗਾ ਪੜ੍ਹਨ ਜੋਗਾ। ਕਿਉਂ? ਕਿਆ ਵਿੱਦਿਆ ਗਰੀਬ ਔਰ ਅਮੀਰ ਦੇਖ ਕੇ ਦਿੱਤੀ ਜਾਂਦੀ ਹੈ?
ਜੀ ਵਿਸ਼ਾਲ ਜੀ, ਅਸੀਂ ਇਸ ਮੁੱਦੇ ਤੇ ਆਵਾਂਗੇ ਕਿ ਕੀ ਇੱਕ ਜਿਸ ਢੰਗ ਨਾਲ ਸਾਡੇ ਦੇਸ਼ ਦੇ ਵਿੱਚ ਵੱਡੀ ਆਬਾਦੀ ਗਰੀਬਾਂ ਦੀ ਹੈਗੀ ਹੈ, ਗਰੀਬ ਤਬਕਾ ਬਹੁਤ ਵੱਡੇ ਪਰਸੈਂਟੇਜ ਹੈ, ਬਹੁਤ ਵੱਡੀ ਫੀਸਦੀ ਹੈ। ਸੋ ਇੱਕ ਰਿਕਸ਼ਾ ਚਾਲਕ ਦੇ ਲਈ, ਇੱਕ ਮਜ਼ਦੂਰ ਦੇ ਲਈ, ਇੱਕ ਦਿਹਾੜੀਦਾਰ ਦੇ ਲਈ ਆਜ਼ਾਦੀ ਦੇ ਕੀ ਮਾਇਨੇ ਨੇ?
ਦੇਖੋ ਜੀ, ਮਜ਼ਦੂਰ ਲਈ ਉਹ ਕਹਿੰਦਾ ਜੀ ਮੇਰੇ ਲਈ ਸਾਰੇ ਦਿਨ ਇੱਕ ਬਰਾਬਰ ਨੇ, ਰੋਜ਼ ਮੇਰੀ ਆਜ਼ਾਦੀ ਹੈ ਤੇ ਰੋਜ਼ ਮੇਰੀ ਗੁਲਾਮੀ ਹੈ। ਜਦੋਂ ਆਜ਼ਾਦੀ ਉਦੋਂ ਮੰਨਦਾ ਜਦੋਂ ਉਹਨੂੰ ਦਿਹਾੜੀ ਮਿਲਦੀ ਹੈ, ਗੁਲਾਮੀ ਉਦੋਂ ਮੰਨਦਾ ਜਦੋਂ ਉਹ ਘਰੇ ਭੁੱਖਾ ਬੈਠਾ ਹੁੰਦਾ ਤੇ ਉਹਦੇ ਬੱਚੇ ਰੋਟੀ ਖਾਣ ਨੂੰ ਵੀ ਘਰ ਤਰਸਦੇ ਹੁੰਦੇ ਨੇ, ਜਿਸ ਦੇ ਵਿੱਚ ਉਹਦੇ ਚਾਰ ਬੱਚੇ ਨੇ। ਅੱਜ ਉਹਨੂੰ ਮਜ਼ਦੂਰੀ ਮਿਲ ਗਈ, ਕੱਲ੍ਹ ਨਹੀਂ ਮਿਲਦੀ, ਪਰਸੋਂ ਨਹੀਂ ਮਿਲਦੀ। ਕਿਆ ਉਹ ਸੱਤ ਸੌ ਰੁਪਇਆ ਦੋ ਦਿਨ ਚਲਾ ਸਕਦਾ ਹੈ ਅੱਜ ਦੀ ਮਹਿੰਗਾਈ ਦੇ ਦੌਰ ਦੇ ਵਿੱਚ? ਕਿਆ ਤੁਸੀਂ ਮੰਨ ਸਕਦੇ ਹੋ ਕਿ ਉਹ ਆਜ਼ਾਦੀ ਦਾ ਆਨੰਦ ਮਾਣ ਰਿਹਾ ਹੋਵੇਗਾ? ਸਾਡੇ ਐਮ ਐਲ ਏ ਹੋਣ ਜਾਂ ਸਾਡੇ ਕੌਂਸਲਰ ਹੋਣ, ਉਹਨਾਂ ਦੀ ਇੱਕ ਦਿਹਾੜੀ ਦਾ ਤੁਸੀਂ ਖਰਚਾ ਦੇਖ ਲਓ ਔਰ ਇੱਕ ਮਜ਼ਦੂਰ ਦਾ ਦਿਹਾੜੀ ਦਾ ਖਰਚਾ ਦੇਖ ਲਓ, ਕਿਆ ਇੱਕ ਬਰਾਬਰ ਹੈ?
ਕੀ ਕਾਰਨ ਸਮਝਦੇ ਹੋ ਕਿ ਜਿਹੜੀ ਭ੍ਰਿਸ਼ਟਾਚਾਰੀ ਹੈ ਇਸ ਵੇਲੇ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ, ਚਾਹੇ ਉਹ ਕਿਸੇ ਵੀ ਸੈਕਟਰ ਦੇ ਹੋਣ, ਚਾਹੇ ਆਪਾਂ ਇਹ ਸਿਰਫ ਇਹ ਨਹੀਂ ਗੱਲ ਕਰਦੇ, ਚਾਹੇ ਉਹ ਸਿਆਸੀ ਲੋਕ ਨੇ, ਚਾਹੇ ਆਮ ਵਰਗ ਹੈ, ਚਾਹੇ ਬਿਊਰੋਕਰੈਟਸ ਨੇ, ਮੈਂ ਸਾਰਿਆਂ ਨੂੰ ਤਾਂ ਨਹੀਂ ਕਹਾਂਗਾ ਕਿ ਮੈਕਸ ਪਰ ਮੈਕਸਿਮਮ ਲੋਕ ਜਿਹੜੇ ਆ ਭ੍ਰਿਸ਼ਟਾਚਾਰੀ ਦੇ ਸ਼ਿਕਾਰ ਹੋਏ ਨੇ।
ਦੇਖੋ ਜੀ, ਭ੍ਰਿਸ਼ਟਾਚਾਰ ਇੱਕ ਨਸ਼ੇ ਵਾਂਗੂ ਸਾਡੀ ਨਸਾਂ 'ਚ ਵੜ ਗਿਆ, ਇਹ ਨਸਾਂ 'ਚੋਂ ਨਿਕਲ ਨਹੀਂ ਸਕਦਾ। ਇਹ ਸਰਕਾਰਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ, ਪਰ ਜੇ ਸਰਕਾਰਾਂ ਚਾਹਣ ਹੀ ਨਾ ਤਾਂ ਕਰਨ ਕੀ ਹੈ? ਸਿਰਫ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਨਾਂ 'ਤੇ ਵਿਧਾਨ ਸਭਾ 'ਚ ਜਿੰਦਾਬਾਦ ਦੇ ਨਾਅਰੇ, ਅਸੀਂ ਵੋਟਾਂ ਇਕੱਠੀਆਂ ਕਰਨੀਆਂ, ਵੋਟਾਂ ਇਕੱਠੀਆਂ ਕਰਨਾ ਕੁਛ ਨਹੀਂ ਹੋਣਾ।
ਕੰਮ ਕਰੇ ਤੇ ਹੋਣਾ, ਪ੍ਰੈਕਟੀਕਲੀ ਕਰੇ ਤੇ ਹੋਣਾ। ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਕਿਹਾ ਸੀ ਅਸੀਂ ਨਸ਼ੇ ਬੰਦ ਕਰਾਂਗੇ। ਕਿੰਨੇ ਕੁ ਨਸ਼ੇ ਬੰਦ ਹੋ ਗਏ ਜੀ? ਅੱਜ ਵੀ ਪਿੰਡਾਂ 'ਚ ਚੱਲ ਰਹੇ ਨੇ। ਇਹ ਕਹਿੰਦੇ ਜੀ ਕਿ ਅਸੀਂ ਭ੍ਰਸ਼ਟਾਚਾਰ ਮੁਕਤ ਕਰਾਵਾਂਗੇ ਆਪਣੇ Punjab ਨੂੰ, ਬਿਨਾਂ ਪੈਸੇ ਦਿੱਤੇ ਤਾਂ ਤੁਸੀਂ ਕਿਸੇ ਵੀ ਡਿਪਾਰਟਮੈਂਟ ਸਰਕਾਰੀ ਚੱਲ ਜਾਓ, ਕਿਤੇ ਕੰਮ ਹੀ ਨਹੀਂ ਹੋ ਰਿਹਾ ਜੀ ਅੱਜ। ਮੈਂ ਖੁਦ ਇੱਕ ਕੰਮ ਕਰਾਉਣਾ ਸੀ ਉੱਥੇ, ਮੈਂ ਖੁਦ ਪੈਸੇ ਦੇ ਕੇ ਕੰਮ ਕਰਾ ਕੇ ਆਇਆ ਜੀ। ਔਰ ਜਦ ਕਿ ਉਹਨਾਂ ਨੂੰ ਪਤਾ ਵੀ ਹੈ ਕਿ ਮੈਂ ਕਿਸ ਪਰਿਵਾਰ ਨਾਲ ਸੰਬੰਧਿਤ ਹਾਂ, ਮੈਂ ਫਿਰ ਵੀ ਪੈਸੇ ਦੇ ਕੇ ਸਰਕਾਰ ਕੋਲੋਂ ਕੰਮ ਕਰਾ ਕੇ ਲਿਆਇਆ। ਕਾਹਦੀ ਆਜ਼ਾਦੀ ਜੀ? ਇੱਕ ਐਮ ਐਲ ਏ ਅਗਰ ਇਲੈਕਸ਼ਨ ਲੜਦਾ ਹੈ ਤਾਂ ਲੋਕਾਂ ਦੀਆਂ ਸੇਵਾ ਲਈ ਲੜਦਾ ਹੈ, ਫਿਰ ਉਹਨੂੰ ਸੈਲਰੀ ਕਾਹਦੀ ਦਿੱਤੀ ਜਾਂਦੀ, ਫਿਰ ਉਹਨੂੰ ਪੈਨਸ਼ਨ ਕਾਹਦੀ ਦਿੱਤੀ ਜਾਂਦੀ, ਕਾਹਦਾ ਭੱਤਾ ਦਿੱਤਾ ਜਾਂਦਾ ਜੀ? ਮੈਨੂੰ ਦੱਸੋ ਤੁਸੀਂ। ਜੇ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਬਿਨਾਂ ਤਨਖਾਹ ਤੋਂ, ਬਿਨਾਂ ਪੈਨਸ਼ਨਾਂ ਤੋਂ ਕੰਮ ਕਰੋ। ਉਹ ਪੈਸਾ ਗਰੀਬ ਲੋਕਾਂ ਲਈ ਤੁਸੀਂ ਲਗਾਓ, ਗਰੀਬ ਲੋਕਾਂ ਲਈ। ਜਿਹੜੇ ਗਰੀਬ ਲੋਕ ਪ੍ਰਾਈਵੇਟ ਸਕੂਲਾਂ 'ਚ ਜਿਹੜੇ ਨਹੀਂ ਪੜ੍ਹ ਸਕਦੇ, ਪ੍ਰਾਈਵੇਟ ਸਕੂਲ ਦੇ ਵਿੱਚ ਉਹਨਾਂ ਨੂੰ ਫ੍ਰੀ ਦਾਖਲਾ ਦਿਓ, ਤਾਂ ਵੀ ਉਹ ਵੀ ਵਧੀਆ ਪੜ੍ਹਾਈ ਕਰ ਸਕਣ। ਕਿਉਂ ਵਿਧਵਾਵਾਂ ਨੂੰ ਸੰਸਥਾਵਾਂ ਰਾਸ਼ਨ ਦਿੰਦੀਆਂ ਨੇ, ਸਰਕਾਰ ਕਿਉਂ ਨਹੀਂ ਦਿੰਦੀਆਂ?
ਸਰਕਾਰ ਕਹਿੰਦੀ ਤਾਂ ਹੈਗੀ ਸਸਤਾ ਰਾਸ਼ਨ ਅਸੀਂ ਦਿੰਦੇ ਹਾਂ ਡਿਪੂਆਂ ਦੇ ਉੱਤੇ।
ਫਿਰ ਗਰੀਬਾਂ ਦੇ ਲਈ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ, ਉਹ ਕਿਉਂ ਰਾਸ਼ਨ ਦੇ ਕੈਂਪ ਲਗਾ ਰਹੀਆਂ ਨੇ? ਚਲੋ ਆਪਾਂ ਹੁਣ ਇਸ ਮੁੱਦੇ ਤੇ ਆ ਜਾਂਦੇ, ਸ਼ਹੀਦਾਂ ਦੇ ਮੁੱਦੇ ਤੇ ਆ ਜਾਂਦੇ ਹਾਂ। ਐਮ ਐਲ ਏ ਨੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਮ ਐਲ ਏ ਨੂੰ ਕਹਿਣਾ, ਤੁਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਜਨਮ ਦਿਹਾੜਿਆਂ ਦੀ ਮੈਨੂੰ ਇੱਕ ਤਰੀਕ ਹੀ ਦੱਸ ਦਿਓ। ਪਤਾ ਹੀ ਨਹੀਂ ਹੋਣਾ ਜੀ ਅੱਧਿਆਂ ਨੂੰ। ਅੱਧਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਉਹ ਰਹਿੰਦੇ ਕਿੱਥੇ ਸੀ, ਇਹਨਾਂ ਦਾ ਜਨਮ ਸਥਾਨ ਕੀ, ਉਹਨਾਂ ਦੀ ਮਾਤਾ ਜੀ ਦਾ ਨਾਮ ਕੀ ਹੈ, ਤੁਸੀਂ ਪੁੱਛ ਲਓ। ਸਿਰਫ ਕੇਸਰੀ ਪਗੜੀਆਂ ਪਾ ਕੇ ਜਿੰਦਾਬਾਦ ਦੇ ਨਾਰੇ, ਕਦੀ ਕਾਗਜ਼ ਪਾੜ ਕੇ ਬਿੱਲ ਪਾਸ ਕਰ ਦਿੰਦੇ। ਇਹ ਕਾਹਦੀ ਰਾਜਨੀਤੀ ਹੈ ਜੀ? ਮੈਨੂੰ ਇਹ ਤਾਂ ਦੱਸ ਦਿਓ, ਕਾਹਦੀ ਅਸੀਂ ਆਜ਼ਾਦੀ ਮੰਨ ਰਹੇ ਹਾਂ?
ਬਿਲਕੁਲ ਜੀ, ਜਿਵੇਂ ਮੈਂ ਅਕਸਰ ਸਾਰੇ ਦੇਖਦੇ ਹਾਂ ਕਿ ਜਦੋਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਦਾ ਦਿਹਾੜਾ ਆਉਂਦਾ ਤੇ ਜਿੰਨੇ ਸਿਆਸੀ, ਜ਼ਿਆਦਾ ਕਰਕੇ ਸਿਆਸੀ ਲੋਕ ਆਪਣੇ ਰਾਹਾਂ ਦੇ ਵਿੱਚ, ਸੜਕਾਂ ਦੇ ਕਿਨਾਰੇ ਪੰਡਾਲ ਲਾਏ ਹੁੰਦੇ, ਉਹਨਾਂ ਨੇ ਕਨਾਤਾਂ ਲਾਈਆਂ ਹੁੰਦੀਆਂ ਨੇ ਅਤੇ ਉੱਥੇ ਨੌਜਵਾਨ ਕੁੜੀਆਂ ਦਾ ਨਾਚ ਵਿਖਾਉਂਦੇ ਨੇ ਅਤੇ ਪ੍ਰਵਾਸੀ ਲੋਕ ਵੀ ਉੱਥੇ ਖੜ੍ਹੇ ਵੇਖਦੇ ਨੇ, ਬੜੇ ਆਨੰਦ, ਬੜੇ ਲੱਚਰ ਜਿਹੇ ਗਾਣੇ ਉਹਨਾਂ ਨੇ ਗਾਏ ਹੁੰਦੇ ਨੇ ਇਕੱਠੇ ਕਰਨ ਵਾਸਤੇ। ਅਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਆਜ਼ਾਦੀ ਦਿਹਾੜੇ ਨੂੰ ਇਸ ਢੰਗ ਨਾਲ ਮਨਾਇਆ ਜਾਂਦਾ। ਸੋ ਭ੍ਰਿਸ਼ਟਾਚਾਰੀ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ, ਲੋਕਾਂ ਦੀਆਂ ਵੋਟਾਂ ਲੈ ਕੇ ਫਿਰ ਭ੍ਰਿਸ਼ਟਾਚਾਰੀ ਕਰਨੀ, ਮੈਨੂੰ ਲੱਗਦਾ ਕਿ ਜਿਹੜੀ ਭੁੱਖ ਹੈ ਪੈਸੇ ਦੀ, ਇਹ ਸਾਡੇ ਸਿਆਸੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਦੇਖੋ ਜੀ, ਜਦੋਂ ਸਰਕਾਰਾਂ ਦੇ ਵਿੱਚ ਟਿਕਟਾਂ ਵਿਕਣ ਲੱਗ ਜਾਣ ਤਾਂ ਭੁੱਖ ਲੋਕਾਂ ਦੇ ਅੰਦਰ ਆਪਣੇ ਆਪ ਆ ਜਾਣੀ ਹੈ। ਦਸਵੀਂ ਪਾਸ ਪੜ੍ਹੇ ਨੂੰ ਤੁਸੀਂ ਐਮ ਐਲ ਏ ਬਣਾ ਦਿੰਦੇ ਹੋ, ਅੰਗੂਠਾ ਛਾਪ, ਸੱਤਵੀਂ ਪਾਸ, ਰਿਪੇਅਰ ਕਰਨ ਵਾਲਾ ਬੰਦਾ ਐਮ ਐਲ ਏ ਬਣ ਜਾਂਦਾ। ਫਿਰ ਕਹਿੰਦੇ ਜੀ ਸਾਡੇ ਕੋਲ ਯੂਥ ਹੈ। ਮੁੱਦਾ ਉਹਨਾਂ ਕੋਲ ਵਿਧਾਨ ਸਭਾ 'ਚ ਚੱਕ ਨਹੀਂ ਹੁੰਦਾ। ਕਾਹਦਾ ਐਮ ਐਲ ਏ ਜੀ? ਕੋਈ ਕੰਮ ਲੈ ਕੇ ਚੱਲ ਜੇ, ਉਹਨਾਂ ਕੋਲ ਕਰਾ ਨਹੀਂ ਹੁੰਦਾ। ਕਾਹਦੇ ਐਮ ਐਲ ਏ ਜੀ? ਲੁਧਿਆਣੇ 'ਚ ਕਿੰਨੇ ਐਮ ਐਲ ਏ ਨੇ? ਸਭ ਇੱਕ ਦੂਜੇ ਦੀ ਹੋੜ 'ਚ ਲੱਗਿਆ, ਮੈਂ ਅੱਗੇ ਨਿਕਲ ਜਾਵਾਂ। ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਹੋਵੇ, ਹਰ ਇੱਕ ਦੇ ਅੰਦਰ ਹੋੜ ਹੈ, ਮੈਂ ਉਸ ਤੋਂ ਅੱਗੇ ਨਿਕਲ ਜਾਵਾਂ। ਰੋਜ਼ ਲੜਾਈ ਕਿਸੇ ਨਾ ਕਿਸੇ ਮੁੱਦੇ ਤੇ ਤੁਸੀਂ ਦੇਖਾਂਗੇ। ਕਿਆ ਆਜ਼ਾਦੀ ਦਾ ਆਪਾਂ ਆਨੰਦ ਮਾਣ ਰਹੇ ਹਾਂ? ਕਿਆ ਭਗਤ ਸਿੰਘ ਜੀ ਦੀ ਸੋਚ ਇਹ ਸੀ? ਕਿਆ ਸੁਖਦੇਵ ਜੀ ਦੀ ਸੋਚ ਇਹ ਸੀ? ਮੰਦਰਾਂ ਪਿੱਛੇ ਲੜਾਈ ਹੋ ਰਹੀ ਹੈ, ਹਿੰਦੂ ਆਪਸ 'ਚ ਲੜ ਰਹੇ ਨੇ, ਮੁਸਲਮਾਨਾਂ ਨੂੰ ਆਪਸ 'ਚ ਲੜਾਇਆ ਜਾ ਰਿਹਾ ਹੈ, ਹਿੰਦੂ ਸਿੱਖ ਭਾਈਚਾਰੇ ਨੂੰ ਖਤਮ ਕੀਤਾ ਜਾ ਰਿਹਾ ਹੈ। ਕਿਆ ਐਸੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ?
ਪਬਲਿਕ ਵੀ ਜਿਹੜੀ ਹੈ, ਉਹਨਾਂ 'ਚ ਵੀ ਮੈਂ ਦੇਖਿਆ ਕਿ ਅੰਗਰੇਜ਼ਾਂ ਦੀ ਗੁਲਾਮੀ ਦਾ ਜ਼ਿਆਦਾਤਰ ਲੋਕਾਂ 'ਤੇ ਅਜਿਹਾ ਅਸਰ ਹੋਇਆ। ਹੁਣ ਵੀ ਮੈਂ ਕਈ ਸਵੇਰਿਆਂ ਨੂੰ ਕਈਆਂ ਨੂੰ ਮਿਲਿਆ, ਚਲੋ ਵਧਾਈਆਂ ਦਿੱਤੀਆਂ ਆਜ਼ਾਦੀ ਤੇ, ਬਹੁਤ ਵਧੀਆ ਗੱਲ ਹੈ, ਦੇਣੀ ਵੀ ਚਾਹੀਦੀ ਹੈ, ਸਾਡਾ ਮੁਲਕ ਪਿਆਰਾ ਭਾਰਤ ਹੈ। ਉਹ ਵੀ ਅੰਗਰੇਜ਼ੀ 'ਚ ਹੈਪੀ ਇੰਡੀਪੈਂਡੈਂਸ ਡੇ, ਵੀ ਆਜ਼ਾਦੀ ਦੇ ਦਿਹਾੜੇ ਨੂੰ ਹੈਪੀ ਇੰਡੀਪੈਂਡੈਂਸ ਡੇ, ਫਿਰ ਤੁਸੀਂ ਆਪਣੀ ਮਾਂ ਬੋਲੀ ਦੇ ਵਿੱਚ ਵਧਾਈਆਂ ਦੇ ਲਿਓ।
ਦੇਖੋ ਜੀ, ਮੈਂ ਤਾਂ ਇੱਕ ਚੀਜ਼ ਕਹਿਣਾ ਚਾਹੁੰਦਾ ਹਾਂ ਕਿ ਇਹ ਸਾਡੇ ਅੰਗਰੇਜ਼ਾਂ ਦੇ ਬਣਾਏ ਹੋਏ ਦਿਨ ਨੇ,
ਹੂੰ ਜਿਹਦੇ ਕਰਕੇ ਅੰਗਰੇਜ਼ੀ ਦਾ ਪ੍ਰਭਾਵ ਸਾਡੇ
ਅਸੀਂ ਅੰਗਰੇਜ਼ੀ ਦਾ ਪ੍ਰਭਾਵ ਜ਼ਿਆਦਾ ਚੱਲ ਰਿਹਾ ਹੈ। ਕਿਆ ਪੱਚੀ ਦਸੰਬਰ ਨੂੰ ਜਦੋਂ ਆਪਾਂ ਕ੍ਰਿਸਮਸ ਮਨਾਉਂਦੇ ਹਾਂ, ਉਸ ਦਿਨ ਤੁਲਸੀ ਜੀ ਦਾ ਦਿਵਸ ਵੀ ਹੁੰਦਾ, ਕਿੰਨੇ ਆਪਣੇ ਲੋਕ ਤੁਲਸੀ ਦੇ ਦੀਵਾ ਜਗਾਉਂਦੇ ਨੇ ਜੀ? ਦੁਸ਼ਹਿਰੇ ਵਾਲੇ ਦਿਨ ਕਿੰਨੇ ਲੋਕ ਆਪਣੇ ਘਰਾਂ ਦੇ ਬਾਹਰ ਦੀਵੇ ਜਗਾਉਂਦੇ ਨੇ ਜੀ?
ਹੂੰ
ਕਿਆ ਹੈ, ਕਿੰਨੇ ਸ਼ਹੀਦੀ ਦਿਹਾੜਿਆਂ ਤੇ ਲੋਕ ਦੀਵੇ ਆਪਣੇ ਘਰ ਦੇ ਬਾਹਰ ਜਗਾਉਂਦੇ ਨੇ? ਸਾਡੇ ਪਰਿਵਾਰਾਂ ਨੂੰ ਛੱਡ ਦਿਓ, ਬਾਕੀਆਂ ਦੀ ਮੈਂ ਗੱਲਾਂ ਕਰਦਾ। ਕਿੰਨੇ ਐਮ ਐਲ ਏ ਜਾ ਕੇ ਮੋਮਬੱਤੀ ਆਪਣੇ ਘਰ ਦੇ ਬਾਹਰ ਜਗਾਉਂਦੇ ਜੀ, ਅੱਜ ਸ਼ਹੀਦੀ ਦਿਹਾੜਾ, ਅੱਜ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ। ਕਿੰਨੇ ਐਮ ਐਲ ਏ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਾਂ ਹੋਰ ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਚੰਦਰ ਸ਼ੇਖਰ ਆਜ਼ਾਦ ਜੀ ਦੇ ਘਰ ਜਾ ਕੇ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ ਨੇ, ਉਹਨਾਂ ਦਾ ਹਾਲ ਚਾਲ ਪੁੱਛਦੇ ਨੇ? ਮੈਨੂੰ ਇੱਕ ਵੀ ਰਾਜਨੀਤਿਕ ਪਾਰਟੀ ਦਾ ਇੱਕ ਵੀ ਬੰਦਾ ਦਿਖਾ ਦਿਓ। ਸਤੱਤਰ ਸਾਲ ਹੋ ਚੁੱਕੇ ਨੇ ਸਾਡੇ ਦੇਸ਼ ਨੂੰ ਆਜ਼ਾਦ ਹੋਏ ਹੋਏ, ਕਿੰਨੇ ਲੋਕ ਸਾਡੇ ਘਰਾਂ 'ਚ ਆ ਕੇ ਮੈਨੂੰ ਜਵਾਬ ਦੇ ਦੇਣ, ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਹੋਵੇ। ਮੈਂ ਖਾਲੀ ਇੱਕ ਪਾਰਟੀ ਨੂੰ ਨਹੀਂ ਕਹਿੰਦਾ, ਮੈਂ ਸਾਰੀ ਰਾਜਨੀਤਿਕ ਪਾਰਟੀਆਂ ਨੂੰ ਕਹਿੰਦਾ। ਕਿੰਨੇ ਕੁ ਆ ਗਏ ਜੀ? ਸਿਰਫ ਤੇਈ ਮਾਰਚ ਨੂੰ ਸ਼ਹੀਦ ਸਾਡੇ ਸਿਰਫ ਫੁੱਲਾਂ ਜੋਗੇ ਰਹਿ ਗਏ ਨੇ।
ਗਾਣੇ ਸੁਣਨ ਜੋਗੇ ਦੇਸ਼ ਭਗਤੀ, ਮਨੋਜ ਕੁਮਾਰ ਦੇ ਗਾਣੇ ਲਾ ਕੇ। ਤੇ
ਮੈਂ ਮਨੋਜ ਕੁਮਾਰ ਜੀ ਦੇ ਘਰ ਜਾ ਕੇ ਆਇਆ, ਮੈਂ ਤੁਹਾਨੂੰ ਵਰਿੰਦਰ ਜੀ ਦੱਸਦਾ, ਮੈਨੂੰ ਉਹ ਵੀਲ ਚੇਅਰ 'ਤੇ ਚੱਲਦੇ ਨੇ ਅਤੇ ਮੈਂ ਜਦੋਂ ਮਨੋਜ ਕੁਮਾਰ ਜੀ ਦੇ ਘਰ ਗਿਆ ਤਾਂ ਮੈਨੂੰ ਉਹ ਆਪਣੇ ਘਰ 'ਚ ਮੰਦਰ 'ਚ ਲੈ ਗਏ। ਮੰਦਰ ਦੇ ਵਿੱਚ ਦੇਵੀ ਦੇਵਤਾ ਦੀ ਫੋਟੋ ਨਹੀਂ ਉਹਨਾਂ ਨੇ ਲਗਾਈ ਹੋਈ, ਉਹਨਾਂ ਨੇ ਸ਼ਹੀਦਾਂ ਦੀ ਫੋਟੋ ਲਾਈ ਹੋਈ ਹੈ ਔਰ ਉਹਨਾਂ ਦੀ ਉਹ ਪੂਜਾ ਕਰਦੇ ਨੇ।
ਸਾਡੇ ਕਿੰਨੇ ਵਿਧਾਇਕਾਂ ਦੇ ਘਰ ਦੱਸੋ ਮੈਨੂੰ ਸ਼ਹੀਦਾਂ ਦੀ ਫੋਟੋ ਲੱਗੀ ਹੈ, ਮੈਨੂੰ ਦੱਸ ਦੇਣ ਜੀ। ਅਸੀਂ ਕਾਹਦਾ ਆਜ਼ਾਦੀ ਦਾ ਆਨੰਦ ਮੰਨੀਏ? ਸਾਡੇ ਬਜ਼ੁਰਗ ਤਾਂ ਦੇਸ਼ ਆਜ਼ਾਦ ਕਰਾ ਗਏ ਔਰ ਇੱਕ ਕਾਲੇ ਅੰਗਰੇਜ਼ ਆ ਕੇ ਫਿਰ ਬੈਠ ਗਏ ਨੇ।
ਸੋ ਕਿਤੇ ਨਾ ਕਿਤੇ
ਜੇ ਸਾਡੇ ਬਜ਼ੁਰਗ ਇਸ ਦੇਸ਼ ਨੂੰ ਆਜ਼ਾਦ ਨਾ ਕਰਾਂਦੇ, ਇਹ ਕੁਰਸੀ ਭਗਤ ਅੱਜ ਅੰਗਰੇਜ਼ਾਂ ਦੇ ਬੂਟ ਪਾਲਿਸ਼ ਕਰ ਰਹੇ ਹੁੰਦੇ। ਮੈਂ ਵੀ ਤੁਹਾਨੂੰ ਦੱਸ ਦਵਾਂ, ਕਾਲੇ ਅੰਗਰੇਜ਼ਾਂ ਦੀ ਸਾਡੇ ਕੋਲ ਗੁਲਾਮੀ ਬਰਦਾਸ਼ਤ ਨਹੀਂ ਹੈ। ਕਿਆ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਕਿੰਨੀਆਂ ਕੁ ਮਾਵਾਂ ਧੀਆਂ ਦੇ ਬਲਾਤਕਾਰ ਹੁੰਦੇ ਤੁਸੀਂ ਦੇਖੇ ਸੀਗੇ? ਔਰ ਅੱਜ ਦੇਖ ਲਓ ਕਿਆ ਕਾਨੂੰਨ ਬਣਾਇਆ ਜੀ ਇਹਨਾਂ ਨੇ। ਅਸੀਂ ਆਜ਼ਾਦੀ ਦੀ ਗੱਲ ਕਰਦੇ ਆਂ, ਕੁੜੀ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਔਰ ਸਹੁਰਾ ਪਰਿਵਾਰ ਉਹਨੂੰ ਤੰਗ ਕਰਦਾ ਹੈ। ਤਿੰਨ ਸਾਲ ਦਾ ਬੱਚਾ ਹੈ, ਉਹ ਲੇਡੀ ਕੁੱਟ ਵੀ ਖਾ ਰਹੀ ਹੈ ਕੁੜੀ, ਫਿਰ ਵੀ ਉਹਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ। ਕਾਹਦੀ ਆਜ਼ਾਦੀ? ਮੈਂ ਉੱਥੇ ਜਲੰਧਰ ਦੇ ਦੋ ਤਿੰਨ ਐਮ ਐਲ ਏ ਕੋਲ ਜਾ ਕੇ ਆਇਆ ਭਾਈ, ਮੈਂ ਕਿਹਾ ਜੀ ਇਹਨਾਂ ਦੀ ਮਦਦ ਕਰੋ, ਇਹ ਕੁੜੀ ਦੀ ਮਦਦ ਕਰੋ। ਕੋਈ ਸੁਣ ਕੇ ਰਾਜੀ ਨਹੀਂ, ਉਲਟਾ ਕੁੜੀ ਆਣਾ ਤੇ ਪਰਚੇ ਦਰਜ ਹੋ ਰਹੇ ਨੇ। ਦੇਖੋ ਇਹ ਕਾਹਦੀ ਆਜ਼ਾਦੀ ਜੀ?
ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਇੱਕ ਤੇ ਆਜ਼ਾਦੀ ਸਾਡੇ ਸ਼ਹੀਦਾਂ ਨੇ ਉੱਨੀ ਸੌ ਸੰਤਾਲੀ 'ਚ ਸਾਨੂੰ ਦਵਾਈ, ਸ਼ਾਇਦ ਹੁਣ ਫੇਰ ਸਾਨੂੰ ਆਜ਼ਾਦੀ ਦੀ ਲੋੜ ਹੈ। ਗੁਲਾਮ ਮਾਨਸਿਕਤਾ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਦੇ ਨਾਲ ਸਾਡੇ ਦੇਸ਼ ਨੂੰ ਗੁਲਾਮ ਬਣਾਇਆ ਹੋਇਆ।
ਵਰਿੰਦਰ ਜੀ, ਮੈਂ ਤੁਹਾਡੇ ਚੈਨਲ ਦੇ ਰਾਹੀਂ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ, ਚਾਹੇ ਕੇਂਦਰ ਦੀਆਂ ਨੇ ਚਾਹੇ ਰਾਜੇ ਦੀਆਂ ਨੇ, ਆਪਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਹਰ ਵਾਰੀ ਗੱਲਾਂ ਕਰਕੇ ਵੋਟ ਬੈਂਕ ਦੀ ਰਾਜਨੀਤੀ ਕਰਦੇ ਹਾਂ, ਪਰ ਉਹਨਾਂ ਦੇ ਕਿੰਨੇ ਕੁ ਪਰਿਵਾਰਾਂ ਨੂੰ ਤੁਸੀਂ ਰਾਜ ਸਭਾ 'ਚ ਬਿਠਾਤਾ, ਕਿੰਨੇ ਕੁ ਪਰਿਵਾਰਾਂ ਨੂੰ ਤੁਸੀਂ ਮੈਂਬਰ ਪਾਰਲੀਮੈਂਟ ਬਣਾਤਾ ਔਰ ਕਿੰਨੇ ਨੂੰ ਲੋਕ ਸਭਾ 'ਚ ਬਿਠਾਤਾ, ਮੈਨੂੰ ਦੱਸ ਦਿਓ। ਕਿਉਂ ਤੁਸੀਂ ਪਰਿਵਾਰਾਂ ਨੂੰ ਉੱਥੇ ਕਿਉਂ ਨਹੀਂ ਟਿਕਟਾਂ ਦਿੰਦੇ? ਜੇ ਤੁਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਸੋਚ ਤੇ ਚੱਲ ਰਹੇ ਹੋ ਤੇ ਉਹਨਾਂ ਦੇ ਪਰਿਵਾਰਾਂ ਨੂੰ ਕਿਉਂ ਨਹੀਂ ਤੁਸੀਂ ਉੱਥੇ ਵਿਧਾਨ ਸਭਾ ਰਾ ਕਿਉਂ ਤੁਸੀਂ ਉੱਥੇ ਜਾ ਕੇ ਰਾਜ ਸਭਾ 'ਚ ਬਿਠਾਤਾ? ਉਹਨਾਂ ਦੀ ਦੇਣ ਕੀ ਹੈ ਮੈਨੂੰ ਦੱਸ ਦਿਓ। ਇੱਕ ਕ੍ਰਿਕਟਰ ਸਾਡੇ ਦੇਸ਼ ਲਈ ਖੇਡਦਾ ਹੈ, ਆਲਰੇਡੀ ਉਹਨੂੰ ਪੈਸੇ ਆ ਰਹੇ ਨੇ, ਆਪਾਂ ਉਹਨੂੰ ਚੁੱਕ ਕੇ ਰਾਜ ਸਭਾ 'ਚ ਬਿਠਾ ਦਿੰਦੇ ਹਾਂ। ਕਿੰਨੇ ਕੁ ਮੁੱਦੇ ਚੱਕ ਲਏ ਸਚਿਨ ਤੇਂਦੁਲਕਰ ਨੇ, ਕਿੰਨੇ ਕੁ ਮੁੱਦੇ ਚੱਕ ਲਏ ਰੇਖਾ ਨੇ। ਸਾਡੇ ਦੇਸ਼ ਲਈ ਉਹਨਾਂ ਦੀ ਦੇਣ ਕੀ ਹੈ ਮੈਨੂੰ ਉਹ ਵੀ ਤੁਸੀਂ ਦੱਸ ਦਿਓ। ਜਿਨ੍ਹਾਂ ਦੀ ਦੇਣ ਹੈ ਉਹਨਾਂ ਨੂੰ ਤੁਸੀਂ ਪੁੱਛ ਨਹੀਂ ਰਹੇ, ਉਹਨਾਂ ਨੂੰ ਸਿਰਫ ਵੋਟ ਬੈਂਕ ਦੀ ਰਾਜਨੀਤੀ ਤੇ ਤੁਸੀਂ ਯੂਜ਼ ਕਰ ਰਹੇ ਹੋ।
ਹੁਣ ਹੱਲ ਕੀ ਹੈ, ਸੋਲੂਸ਼ਨ ਕੀ ਹੈ?
ਸੋਲੂਸ਼ਨ ਤਾਂ ਭਾਈ ਸਾਹਿਬ ਸਰਕਾਰਾਂ ਨੇ ਕੱਢਣਾ ਹੈ। ਜਿਹੜੇ ਵੋਟ ਬੈਂਕ ਦੀ ਰਾਜਨੀਤੀ ਕਰਦੇ ਨੇ, ਇਹ ਤਾਂ ਸੋਲੂਸ਼ਨ ਉਹਨਾਂ ਨੇ ਕੱਢਣਾ।
ਸਾਨੂੰ ਸਿਰਫ ਪੰਦਰਾਂ ਅਗਸਤ, ਛੱਬੀ ਜਨਵਰੀ ਔਰ ਸਾਡੇ ਬਜ਼ੁਰਗਾਂ ਦੇ ਸ਼ਹੀਦੀ ਦਿਹਾੜੇ 'ਤੇ ਔਰ ਜਨਮ ਦਿਨਾਂ 'ਤੇ ਬੁਲਾ ਕੇ ਇੱਕ ਲੋਈ ਪਾ ਕੇ ਸਾਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸਾਲ ਦੇ ਤਿੰਨ ਸੌ ਪੈਂਹਠ ਦਿਨ ਨੇ, ਅਗਰ ਪੰਜ ਦਿਨ ਸਾਨੂੰ ਬੁਲਾ ਵੀ ਲੈਂਦੇ ਨੇ, ਤਿੰਨ ਸੌ ਸੱਠ ਦਿਨ ਸਾਨੂੰ ਅਣਦੇਖੀ ਕੀਤੀ ਜਾਂਦੀ ਹੈ।
ਜੀ, ਸੋ ਵਿਸ਼ਾਲ ਜੀ, ਤੁਸੀਂ ਇਸ ਆਜ਼ਾਦੀ ਦਿਹਾੜੇ ਤੇ ਖਾਸ ਤੌਰ ਤੇ ਸਾਡੇ ਸਟੂਡੀਓ ਦੇ ਵਿੱਚ ਆਏ ਔਰ ਇਸ ਮੌਕੇ ਤੇ ਖਾਸ ਗੱਲਬਾਤ ਕੀਤੀ। ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਸ਼ਹੀਦਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਆਪਣੀਆਂ ਸ਼ਹੀਦੀਆਂ ਦੇ ਕੇ ਆਪ ਸਾਡੇ ਇਸ ਪਿਆਰੇ ਭਾਰਤ ਨੂੰ ਸਾਡੇ ਇਸ ਪਿਆਰੇ ਭਾਰਤ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ, ਤੇ ਮੈਨੂੰ ਲੱਗਦਾ ਕਿ ਹੁਣ ਸਮਾਂ ਆ ਗਿਆ ਕਿ ਗੁਲਾਮ ਮਾਨਸਿਕਤਾ ਤੋਂ ਆਜ਼ਾਦੀ ਪਾਉਣ ਦਾ, ਤਾਂ ਕਿ ਜੋ ਇਸ ਵੇਲੇ ਭ੍ਰਿਸ਼ਟਾਚਾਰੀ ਸਾਡੇ ਦੇਸ਼ 'ਚ ਫੈਲੀ ਹੋਈ ਹੈ ਔਰ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੋਇਆ ਗੁਲਾਮ ਮਾਨਸਿਕਤਾ ਦਾ, ਉਸ ਤੋਂ ਆਜ਼ਾਦੀ ਦੀ ਬੇਹੱਦ ਲੋੜ ਹੈ।
ਬਿਲਕੁਲ ਲੋੜ ਹੈ ਜੀ। ਸਰਕਾਰਾਂ ਨੂੰ ਮੈਂ ਫੇਰ ਹੱਥ ਜੋੜ ਕੇ ਨਿਵੇਦਨ ਕਰਦਾ ਹਾਂ ਕਿ ਜੇ ਤੁਸੀਂ ਸਾਡੇ ਦੇਸ਼ ਨੂੰ ਆਜ਼ਾਦ ਮੰਨਦੇ ਹੋ ਕਿ ਅਸੀਂ ਆਜ਼ਾਦ ਹਾਂ, ਪਰ ਆਜ਼ਾਦੀ ਦਿਹਾੜੇ 'ਤੇ ਜਿਹੜੇ ਸ਼ਹੀਦਾਂ ਦੇ ਸੁਪਨੇ ਸੀ ਉਹਨਾਂ ਨੂੰ ਸਾਕਾਰ ਕਰੋ। ਜਿਹੜੇ ਨੌਜਵਾਨ ਲੋਕ ਚੋਰੀਆਂ ਚਕਾਰੀਆਂ ਵੱਲ ਤੁਰ ਪਏ ਨੇ, ਨਸ਼ੇ ਵੱਲ ਤੁਰ ਪਏ ਨੇ, ਉਹਨਾਂ ਨੂੰ ਉਹਨਾਂ ਵੱਲ ਜਾਣ ਦੀ ਲੋੜ ਨਹੀਂ। ਮੈਂ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਨਸ਼ੇ ਵੱਲ ਜਾ ਰਹੇ ਨੇ, ਚੋਰੀ ਚਕਾਰੀ ਵੱਲ, ਅਗਰ ਉਹਨਾਂ ਨੇ ਨਸ਼ਾ ਕਰਨਾ ਹੀ ਹੈ ਤਾਂ ਦੇਸ਼ ਭਗਤੀ ਦਾ ਨਸ਼ਾ ਕਰਨ। ਉਹ ਸਭ ਤੋਂ ਵੱਡਾ ਨਸ਼ਾ ਦੇਸ਼ ਭਗਤੀ ਦਾ ਹੈ। ਇਹ ਦੂਸਰੇ ਤਾਂ ਕੈਮੀਕਲ ਨਸ਼ੇ ਨੇ, ਇਹ ਤਾਂ ਅੱਜ ਤੁਸੀਂ ਕਰ ਲਓ ਤਾਂ ਸਵੇਰੇ ਉਤਰ ਜੂਗਾ, ਪਰ ਦੇਸ਼ ਭਗਤੀ ਦਾ ਨਸ਼ਾ ਸਾਰੀ ਉਮਰ ਨਹੀਂ ਉਤਰ ਸਕਦਾ, ਖਤਮ ਨਹੀਂ ਹੋ ਸਕਦਾ।
ਉਹ ਤੇ ਉਹਦਾ ਸਰੂਰ ਕਦੀ ਖਤਮ ਨਹੀਂ ਹੋ ਸਕਦਾ। ਜੀ ਜੀ, ਬਹੁਤ ਵਧੀਆ ਚੰਗੀਆਂ ਗੱਲਾਂ ਦਿੱਤੀਆਂ ਦੱਸੀਆਂ ਨੇ ਤੁਸੀਂ ਔਰ ਚੰਗੇ ਮਸ਼ਵਰੇ ਅੱਜ ਕੱਲ੍ਹ ਦੇ ਯੂਥ ਨੂੰ ਦਿੱਤੇ ਨੇ।
ਹਾਂ, ਕਿਤਾਬਾਂ ਪੜ੍ਹਨ ਜੀ, ਦੇਸ਼ ਭਗਤੀ ਦੀਆਂ, ਸ਼ਹੀਦਾਂ ਦੀਆਂ ਕਿਤਾਬਾਂ ਪੜ੍ਹਨ।
ਔਰ
ਅੱਗੇ ਲੋਕਾਂ ਨੂੰ ਹੋਰ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ, ਚਾਹੇ ਕੌਂਸਲਰ ਦੇ ਨੇ, ਚਾਹੇ ਸਰਪੰਚੀ ਦੇ ਨੇ, ਆਉਣ ਵਾਲੀਆਂ ਹੋਰ ਵੀ ਸਰਕਾਰਾਂ ਨੇ, ਯੂਥ ਜਦ ਤੱਕ ਅੱਗੇ ਨਹੀਂ ਆਏਗਾ, ਅਸੀਂ ਜਦ ਤੱਕ ਆਜ਼ਾਦੀ ਦਾ ਆਨੰਦ ਇਸੇ ਤਰ੍ਹਾਂ ਹੀ ਆਪਣੇ ਆਜ਼ਾਦੀ ਜਿਹੜੀ ਹੈ ਖਰਾਬ, ਜਿਹਨੂੰ ਮੈਂ ਤਾਂ ਖਰਾਬ ਹੀ ਸਮਝੂੰਗਾ ਜੀ ਕਿ ਆਜ਼ਾਦੀ ਅਸੀਂ ਖਰਾਬ ਕਰ ਲਈ ਆਪਣੀ। ਜਦ ਤੱਕ ਯੂਥ ਅੱਗੇ ਨਹੀਂ ਆਏਗਾ, ਆਪਣੇ ਹੱਕਾਂ ਲਈ ਅੱਗੇ ਨਹੀਂ ਆਏਗਾ, ਦੇਸ਼ ਭਗਤੀ ਲਈ ਅੱਗੇ ਨਹੀਂ ਆਏਗਾ, ਜਦ ਤੱਕ ਇਸ ਦੇਸ਼ ਦਾ ਸੁਧਾਰ ਨਹੀਂ ਹੋ ਸਕਦਾ।
ਜਿਸ ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਚੰਗੀਆਂ ਗੱਲਾਂ ਕੀਤੀਆਂ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਵਰਿੰਦਰ ਜੀ ਔਰ ਐਸ ਐਮ ਨਿਊਜ਼ ਚੈਨਲ ਦਾ ਔਰ ਤੁਹਾਡੇ ਸਾਰੀ ਟੀਮ ਦਾ ਬਹੁਤ ਸ਼ੁਕਰੀਆ। Thank you. ਜੈ ਹਿੰਦ, ਜੈ ਭਾਰਤ।